ਮਾਨਯੋਗ ਸੀਨੀਅਰ ਕਪਤਾਨ ਪੁਲਿਸ ਅ, ਸ਼੍ਰੀ ਹਰਕਰ ਕਮਲਪ੍ਰੀਤ ਸਿੰਘ ਜੀ ਖੱਕ ਸਾਹਿਬ ਅਤੇ ਐਸਪੀਡੀ ਸਾਹਿਬ ਸ਼੍ਰੀ ਅ, ਬਾਠ ਸਾਹਿਬ ਤੇ ਡੀਐਸਪੀ ਸਾਹਿਬ ਫਿਲੌਰ ਸਰਦਾਰ ਅ, ਸਰ- ਸਰਵਣ ਸਿੰਘ ਬੱਲ ਜੀ ਦੇ ਹੁਕਮਾਂ ਅਤੇ ਦਿਸ਼ਾ ਨਿਰਦੇਸ਼ਾਂ ਅਧੀਨ ਮਾੜੇ ਅਨਸਰਾਂ ਨੂੰ ਕਾਬੂ ਪਾਉਣ ਦੇ ਸਬੰਧ ਵਿੱਚ ਜੋ ਮਿਤੀ ਸੋਲਾਂ ਗਿਆਰਾਂ ਚੌਵੀ ਨੂੰ ਸ਼ਾਮ ਪੰਜ ਵਜੇ ਜਿਹੜਾ ਸੰਗ ਢੇਸੀਆਂ ਪਿੰਡ ਹੈਗਾ, ਉੱਥੇ ਇੱਕ ਟਾਇਲਾਂ ਦੀ ਦੁਕਾਨ ਦੇ ਉੱਤੇ ਛੇ ਅਣਪਛਾਤੇ ਜਿਹੜੇ ਅ, ਲੜਕੇ ਸੀਗੇ, ਮੂੰਹ ਬੰਨੇ ਹੋਏ ਸੀ, ਦੋ ਮੋਟਰਸਾਈਕਲਾਂ ਤੇ ਆਏ ਸੀਗੇ। ਉਹਦੇ ਵਿੱਚ ਜਿਹੜਾ ਸੀਗਾ ਉੱਥੇ ਕਾਫੀ ਭੰਨਤੋੜ ਕੀਤੀ ਅਤੇ ਲਖਵੀਰ ਰਾਮ ਜਿਹੜਾ ਹੈਗਾ ਜੰਡ ਤੋਂ, ਜੰਡ ਪਿੰਡ ਤੋਂ, ਉਹਦੇ ਕਾਫੀ ਸੱਟਾਂ ਮਾਰੀਆਂ ਸੀ। ਜੋ ਦੌਰਾਨੇ ਇਨਵੈਸਟੀਗੇਸ਼ਨ ਜਿਹੜਾ ਹੈਗਾ ਮੁਕੱਦਮਾ ਦਰਜ ਕਰਕੇ ਦੌਰਾਨੇ ਇਨਵੈਸਟੀਗੇਸ਼ਨ ਇਹਨਾਂ ਦੀ ਆਇਡੈਂਟੀਫਿਕੇਸ਼ਨ ਕਰ ਲਈ ਗਈ ਹੈ। ਇਹਦੇ ਵਿੱਚੋਂ ਜਿਹੜਾ ਹੈਗੇ ਆ ਦੋ ਦੋਸ਼ੀ ਅਸੀਂ ਗ੍ਰਿਫਤਾਰ ਕਰ ਲਏ ਸੀਗੇ, ਸਤਵੀਰ ਸਿੰਘ ਜੰਡ ਪਿੰਡ ਤੋਂ ਤੇ ਕਰਨ ਸਿੰਘ ਕਰਨਦੀਪ ਸਿੰਘ ਘੁੜਕੇ ਪਿੰਡ ਤੋਂ, ਇਹਨਾਂ ਨੂੰ ਗ੍ਰਿਫਤਾਰ ਕੀਤਾ ਗਿਆ। ਜਿਨ੍ਹਾਂ ਦੀ ਪੁੱਛਗਿੱਛ ਦੌਰਾਨ ਅਤੇ ਟੈਕਨੀਕਲ ਇਨਵੈਸਟੀਗੇਸ਼ਨ ਦੇ ਦੌਰਾਨ ਜਿਹੜਾ ਇੱਕ ਹੋਰ ਨਵੀਂ ਗੱਲ ਸਾਹਮਣੇ ਆਈ ਹੈ ਕਿ ਜਿਹੜਾ ਗੁਰਮੇਲ ਰਾਮ ਸਾਬਕਾ ਸਰਪੰਚ ਹੈਗਾ ਜੰਡ ਪਿੰਡ ਤੋਂ, ਉਹਦੀ ਲਖਵੀਰ ਰਾਮ ਹੋਣਾਂ ਦੇ ਨਾਲ ਪੰਚਾਇਤ ਚੋਣ ਪੰਚਾਇਤੀ ਚੋਣਾਂ ਤੋਂ ਬਾਅਦ ਚ ਲੜਾਈ ਝਗੜਾ ਹੋਇਆ ਸੀ, ਜਿਹਦੇ ਸੰਬੰਧੀ ਇਹਨਾਂ ਦੀ ਦੋਨਾਂ ਤਰ੍ਹਾਂ ਦੀ ਰੋਕੂ ਕਾਰਵਾਈ ਕੀਤੀ ਗਈ ਸੀ। ਜੋ ਉਹ ਉਸ ਤੋਂ ਬਾਅਦ ਵੀ ਜਿਹੜਾ ਗੁਰਮੇਲ ਰਾਮ ਦੇ ਕਹਿਣ ਤੇ ਗੁਰਮੇਲ ਰਾਮ ਦੇ ਕਹਿਣ ਤੇ ਗੁਰਮੇਲ ਰਾਮ ਵੱਲੋਂ ਉਹਨੂੰ ਕਰਨ ਤੇ ਜਿਹੜਾ ਸਤਵੀਰ ਸਿੰਘ ਜੰਡੀਆ ਜਿਹੜਾ ਹੈਗਾ ਜੰਡ ਪਿੰਡ ਤੋਂ, ਉਹਨੇ ਇੱਕ ਇਹ ਜਿਹੜਾ ਗੈਂਗ ਸੀਗਾ ਉਹਦਾ, ਜਿਹਦੇ ਵਿੱਚ ਇਹ ਛੇ ਜਾਣੇ ਸੀਗੇ, ਇਹਨਾਂ ਨੇ ਜਿਹੜਾ ਹੈਗਾ ਉਹ ਦੁਕਾਨ ਦੀ ਭੰਨਤੋੜ ਕੀਤੀ। ਉੱਥੋਂ ਇੱਕ ਅ, ਜਿਹੜਾ ਸੀਗਾ ਫੋਨ ਵੀ ਇਹਨਾਂ ਨੇ ਚੋਰੀ ਕੀਤਾ, ਉਹਦੇ ਸੱਟਾਂ ਮਾਰੀਆਂ। ਇਸੇ ਲੜੀ ਦੇ ਤਹਿਤ ਉਸੇ ਦਿਨ ਸ਼ਾਮ ਨੂੰ ਫਿਲੌਰ ਥਾਣੇ ਦੇ ਵਿੱਚ ਇੱਕ ਦੁਕਾਨ ਦੇ ਵਿੱਚ ਵੜ ਕੇ ਉੱਥੇ ਵੀ ਭੰਨਤੋੜ ਕੀਤੀ, ਉੱਥੇ ਸੱਟਾਂ ਮਾਰੀਆਂ ਦੁਕਾਨਦਾਰ ਦੇ, ਉੱਥੋਂ ਪੈਸੇ ਵਗੈਰਾ ਚੱਕ ਕੇ ਲਗਾਏ। ਜਿਹੜੇ ਦੋਨੇ ਜਿਹੜੇ ਇਹ ਇਨਸੀਡੈਂਟ ਹੈਗੇ ਆ, ਇਸੇ ਗਰੁੱਪ ਨੇ ਕੀਤੇ ਆ। ਦੋਨੇ ਇਨਸੀਡੈਂਟ ਇਸੇ ਗਰੁੱਪ ਨੇ ਕੀਤੇ ਆ। ਇਹਦੇ ਵਿੱਚੋਂ ਛੇਆਂ ਦੇ ਵਿੱਚੋਂ ਜਿਹੜੇ ਅਸੀਂ ਦੋ ਜਿਹੜੇ ਹਮਲਾਵਰ ਸੀਗੇ ਉਹ ਕਾਬੂ ਕਰ ਲਏ ਤੇ ਇੱਕ ਜਿਹੜਾ ਇਹਦਾ ਸੂਤਰਧਾਰ ਸੀਗਾ, ਜਿਹਦੇ ਕਹਿਣ ਤੇ ਜਿਹਤੋਂ ਲੈ ਕੇ ਇਹਨਾਂ ਨੇ ਉਹਦੇ ਸੱਟਾਂ ਮਾਰੀਆਂ ਸੀ, ਉਹਨੂੰ ਵੀ ਅਸੀਂ ਅੱਜ ਗ੍ਰਿਫਤਾਰ ਕੀਤਾ ਗਿਆ ਹੈ।
Subscribe now and press the bell icon. Never miss an update.